ਜਦੋਂ ਹੀ ਤੋਤੇ ਉੜੇ ਜਾਂਦੇ ਦੇਖਦੇ ਸੀ ਹਨਾ, ਉਹਨਾਂ ਨੂੰ ਐਂ ਕਰਕੇ ਬਿਸ ਮੰਗ ਲੈਂਦੇ। ਲਓ ਜੀ ਮਿੱਤਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਹਨਾ bird park Chandigarh. Chandigarh bird park ਦੇ ਵਿੱਚ ਆਏ ਹਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਇੱਥੇ ਬਾਈ ਦੇਖੋ, ਬਹੁਤ ਪ੍ਰਕਾਰ ਦੇ ਪੰਛੀ ਨੇ ਜਿਹੜੇ ਇੱਥੇ ਬਣੇ ਹੋਏ ਰਹਿੰਦੇ ਨੇ, ਮਤਲਬ ਬਹੁਤ ਪ੍ਰਕਾਰ ਦੇ ਪੰਛੀ ਨੇ ਜਿਹੜੇ ਇੱਥੇ ਰਹਿੰਦੇ ਨੇ ਹਨਾ, ਤੇ ਉਹਨਾਂ ਨੂੰ ਦੇਖਣ ਦੇ ਲਈ ਤੁਸੀਂ ਇੱਥੇ ਆ ਸਕਦੇ ਹੋ, ਠੀਕ ਆ। ਜਦੋਂ ਆਪਾਂ ਇੱਥੇ ਆਏ ਸੀਗੇ, ਆਹ ਦੇਖੋ ਓਪਨ ਜਿਮ ਬਣੀ ਹੈ ਇੱਧਰ ਹਨਾ, ਤੇ ਇੱਥੇ ਬਹੁਤ ਹੀ ਜਾਣੀ ਤਕੜੀ ਚੀਜ਼ ਬਣੀ ਹੋਈ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਵਾਂ ਹਨਾ, ਜਦੋਂ ਇੱਥੇ ਮਤਲਬ ਆਏ ਸੀਗੇ ਆਪਾਂ ਨੇ ਟਿਕ ਐਂਟਰੀ ਟਿਕਟ ਕਟਾਈ, ਮਤਲਬ ਐਂਟਰੀ ਸੀਗੀ ਜਿਹੜੀ ਪੰਜਾਹ ਰੁਪਏ ਦੀ ਐਂਟਰੀ ਸੀਗੀ। ਐਂਟਰੀ ਲੈਣ ਤੋਂ ਬਾਅਦ ਹਨਾ ਆਪਾਂ ਨੇ ਅੰਦਰ ਜਾ ਕੇ ਇੱਥੇ ਬਲੌਗ ਬਣਾਉਣਾ ਸ਼ੁਰੂ ਕਰ ਦਿੱਤਾ, ਠੀਕ ਆ। ਤੇ ਆਹ ਦੇਖੋ ਸਾਹਮਣੇ ਹਨਾ ਸੇਵ ਵਾਟਰ ਦੇ ਸਲੋਗਨ, ਪਾਣੀ ਪੀਣ ਦੇ ਲਈ ਇੱਥੇ ਹਨਾ ਬਹੁਤ ਹੀ ਸੋਹਣਾ ਸਿਸਟਮ, ਡਰਿੰਕਿੰਗ ਵਾਟਰ ਪਿਆ ਗਾ ਹਨਾ। ਤੇ ਅੱਗੇ ਚੱਲਦੇ ਹਾਂ, ਦੇਖਦੇ ਹਾਂ ਆਪਾਂ ਹੋਰ ਕੀ ਕੁਝ ਬਣਿਆ ਹੋਇਆ ਗਾ। ਅਗਰ ਤੁਸੀਂ ਆਪਣੇ ਬੱਚਿਆਂ ਦੇ ਨਾਲ ਹਨਾ ਛੁੱਟੀਆਂ ਦੇ ਵਿੱਚ ਘੁੰਮਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਤੁਸੀਂ ਘੁੰਮ ਸਕਦੇ ਹੋ। ਤੇ ਇਹ ਤੁਹਾਡੇ ਲਈ ਬਹੁਤ ਹੀ ਸੋਹਣੀ ਅਤੇ ਸੁੰਦਰ ਘੁੰਮਣ ਵਾਲੀ ਪਲੇਸ ਬਣੀ ਹੋਈ ਆ ਹਨਾ। ਇੱਥੇ ਆ ਕੇ ਤੁਸੀਂ ਨਜ਼ਾਰਾ ਲੈ ਸਕਦੇ ਹੋ ਕੁਦਰਤ ਦਾ। ਇੱਧਰ ਦੇਖੋ ਇੱਕ ਥੋੜ੍ਹਾ ਛੋਟਾ ਜਿਹਾ ਪਾਣੀ ਦਾ ਸਰੋਤ ਬਣਾਇਆ ਹੋਇਆ ਗਾ ਹਨਾ। ਤੇ ਇੱਥੇ ਬਹੁਤ ਸਾਰੇ ਪੰਛੀ, ਉਹ ਦੇਖੋ ਤੁਸੀਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਪੰਛੀ, ਮਤਲਬ ਕਈ ਪ੍ਰ ਪ੍ਰਜਾਤੀਆਂ ਨੇ ਜਿਹੜੀਆਂ ਇੱਥੇ ਪੰਛੀਆਂ ਦੀਆਂ ਉਹ ਰਹਿੰਦੀਆਂ ਨੇ। ਤੇ ਆਹ ਦੇਖੋ ਤੁਸੀਂ, ਇਹ ਬੱਤਕਾਂ ਨੇ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਉਹ ਦੇਖੋ ਬੱਤਕਾਂ ਤੁਹਾਡੇ ਸਾਹਮਣੇ। ਤੇ ਇੱਥੇ ਤੁਸੀਂ ਬਰਡ ਪਾਰਕ ਦੇ ਵਿੱਚ ਆ ਸਕਦੇ ਹੋ। ਆਜੋ ਬਾਈ, ਚੱਲਦੇ ਹਾਂ ਆਪਾਂ ਅੱਗੇ। ਚੰਡੀਗੜ੍ਹ ਦੇ ਵਿੱਚ ਘੁੰਮਣ ਦੇ ਲਈ ਬਹੁਤ ਸਾਰੀਆਂ ਜਗ੍ਹਾ ਨੇ, ਜਿਵੇਂ ਸੁਖਨਾ ਲੇਕ ਹੋ ਗਈ ਹਨਾ, ਤੇ ਆਪਣੇ ਰੌਕ ਗਾਰਡਨ, ਜਿਵੇਂ ਕਿ ਤੁਹਾਨੂੰ ਆਪਾਂ ਪਹਿਲਾਂ ਵੀਡੀਓ ਦਿਖਾ ਚੁੱਕੇ ਹਾਂ ਹਨਾ। ਤੇ ਹੁਣ ਬਰਡ ਪਾਰਕ ਸੀਗਾ, ਬਰਡ ਪਾਰਕ ਦੇ ਵਿੱਚ ਬਰਡ ਪਾਰਕ ਦੇ ਨਾਮ ਤੋਂ ਮਤਲਬ ਇਹ ਆਪਾਂ ਸਮਝ ਸਕਦੇ ਹਾਂ ਵੀ ਇੱਥੇ ਬਹੁਤ ਸਾਰੇ ਪੰਛੀ ਨੇ ਜਿਹੜੇ ਉਹ ਕੁਦਰਤੀ ਨਜ਼ਾਰਿਆਂ ਦੇ ਵਿੱਚ ਹੋਣਗੇ ਹਨਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬੱਤਕਾਂ ਬਣਾਈਆਂ ਨੇ ਪੱਥਰ ਦੇ ਨਾਲ। ਤੇ ਪਿੱਛੇ ਦੇਖੋ ਤੁਸੀਂ ਮੇਰੇ, ਬੱਤਕਾਂ ਬਣਾਈਆਂ ਨੇ। ਬੈਠਣ ਦੇ ਲਈ ਵੀ ਜਗ੍ਹਾ ਬਣੀ ਹੋਈ ਆ, ਅਗਰ ਤੁਸੀਂ ਘੁੰਮਦੇ ਫਿਰਦੇ ਥੱਕ ਜਾਂਦੇ ਹੋ ਤਾਂ ਬੈਠ ਕੇ ਵੀ ਸਕਦੇ ਹੋ, ਠੀਕ ਆ। ਇਹ ਦੇਖੋ ਤੁਸੀਂ ਇੱਧਰ ਬਹੁਤ ਸਾਰੇ ਪੰਛੀ ਨੇ ਜਿਹੜੇ ਇੱਥੇ ਚੀਂ ਚਿਹਾਟ ਕਰ ਰਹੇ ਨੇ। ਆ ਸਫੈਦਿਆਂ ਦੇ ਰੁੱਖ ਲੱਗੇ ਹੋਏ ਨੇ ਹਨਾ। ਬਹੁਤ ਹੀ ਸੋਹਣਾ ਬਰਡ ਪਾਰਕ ਆ ਤੇ ਇੱਥੇ ਬੈਠ ਕੇ ਤੁਸੀਂ ਫੋਟੋਗ੍ਰਾਫੀ ਵੀ ਕਰ ਸਕਦੇ ਹੋ ਹਨਾ। ਆ ਬਹੁਤ ਸੋਹਣੀ ਪਲੇਸ, ਆਰਾਮਦਾਇਕ ਪਲੇਸ ਬਣਾਈ ਹੋਈ ਆ। ਤੇ ਆਹ ਦੇਖੋ ਗਾਰਡਨ ਕਿੰਨਾ ਸੋਹਣਾ ਬਣਾਇਆ ਹੋਇਆ ਇੱਧਰ ਤੁਸੀਂ ਦੇਖ ਸਕਦੇ ਹੋ। ਮਤਲਬ ਇਹਨਾਂ ਦੇ ਵਿੱਚ ਬਹੁਤ ਪ੍ਰਕਾਰ ਦੇ ਜਿਹੜੇ ਪੰਛੀ ਨੇ ਉਹ ਇੱਥੇ ਰਹਿੰਦੇ ਨੇ। ਤੇ ਆਹ ਜਿਹੜੇ ਇੱਥੇ ਫੁੱਲ ਲੱਗੇ ਹੋਏ ਨੇ ਉਹਨਾਂ ਦੇ ਬਾਰੇ ਦੱਸਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ।
ਕਿੰਨੇ ਪ੍ਰਕਾਰ ਦੇ ਜਿਹੜੇ ਫੁੱਲ ਨੇ ਜਿਹੜੇ ਇੱਥੇ ਲੱਗੇ ਹੋਏ ਨੇ, ਉਹਨਾਂ ਦੇ ਬਾਰੇ ਇਹ ਇੱਕ ਬੋਰਡ ਲੱਗਿਆ, ਬੋਰਡ ਦੇ ਉੱਤੇ ਦੱਸਿਆ ਹੋਇਆ ਹੈਗਾ ਵੀ ਇੱਥੇ ਨੇ ਜਿਹੜੇ ਉਹ ਬਹੁਤ ਪ੍ਰਕਾਰ ਦੇ ਫੁੱਲ ਇੱਥੇ ਲੱਗੇ ਹੋਏ ਹਨ। ਲਓ ਜੀ, ਆਹ ਇੱਕ ਬਰਡ ਪਾਰਕ ਦਾ ਹੋਰ ਹਿੱਸਾ ਬਣਾਇਆ ਹੋਇਆ ਹੈਗਾ। ਇੱਥੇ ਬਹੁਤ ਹੀ ਸੋਹਣੀ ਸਿੰਦਰੀ ਲਾਈ ਹੋਈ ਆ ਬਰਡ ਪਾਰਕ ਦੇ ਵਿੱਚ, ਤੁਸੀਂ ਵੀ ਦੇਖ ਸਕਦੇ ਹੋ, ਦਿਖਾਇਆ ਹੋਇਆ ਹੈਗਾ ਵੀ ਪੰਛੀ ਨੇ ਜਿਹੜੇ ਉਹ ਇਸ ਤਰ੍ਹਾਂ ਇੱਥੇ ਵਾਸ ਕਰਦੇ ਨੇ, ਜਾਂ ਹੋਰਾਂ ਮਤਲਬ ਕਾਫੀ ਜਗ੍ਹਾਵਾਂ ਤੋਂ ਪੰਛੀ ਇੱਥੇ ਪ੍ਰਵਾਸ ਕਰਕੇ ਵੀ ਆਉਂਦੇ ਹੋਣਗੇ, ਹਨਾ, ਹੋ ਸਕਦਾ। ਤੇ ਇੱਥੇ ਬਹੁਤ ਹੀ ਸੋਹਣਾ ਤੇ ਸੁੰਦਰ ਪਾਰਕ ਬਣਾਇਆ ਹੋਇਆ ਹੈਗਾ ਘੁੰਮਣ ਫਿਰਨ ਦੇ ਲਈ, ਇੱਥੇ ਆ ਕੇ ਤੁਸੀਂ ਘੁੰਮ ਫਿਰ ਸਕਦੇ ਹੋ। ਆਹ ਦੇਖੋ ਤੁਸੀਂ, ਆਹ ਸ਼ੇਰ ਚੀਤੇ ਬਣਾਏ ਪਏ ਨੇ, ਹਨਾ। ਉਹ ਦੇਖੋ ਇੱਕ ਸੱਪ ਲਪੇਟਾ ਪਿਆ ਪਿਆ, ਆਹ ਹਿਰਨ, ਮਤਲਬ ਇਹ ਇੱਕ ਤਰੀਕੇ ਦਾ ਫੋਟੋਗ੍ਰਾਫੀ ਸਲੋਟ ਬਣਾਇਆ ਹੋਇਆ। ਲਓ ਜੀ ਮਿੱਤਰੋ, ਹਨਾ, ਆਹ ਦੇਖੋ ਗੇਟ ਕਿੰਨਾ ਘੈਂਟ ਬਣਾਇਆ ਬਰਡ ਪਾਰਕ ਦੇ ਵਿੱਚ, ਲਿਖਿਆ ਹੋਇਆ ਚੰਡੀਗੜ੍ਹ ਬਰਡ ਪਾਰਕ। ਬਹੁਤ ਹੀ ਸੋਹਣਾ ਜਾਣ ਦੀ ਦ੍ਰਿਸ਼ ਬਣਾਇਆ ਹੋਇਆ ਇੱਥੇ। ਤੇ ਆਪਾਂ ਇਹਦੇ ਅੰਦਰ ਚਲੇ ਗਏ ਹਾਂ। ਪਿੱਛੇ ਗੇਟ ਦੇਖਿਆ ਤੁਸੀਂ, ਗੇਟ ਦੀ ਜਿਹੜੀ ਮਤਲਬ ਇੱਕ ਦਰਖਤ ਟਾਈਪ ਬਣਾਇਆ ਹੋਇਆ ਸੀ, ਬਹੁਤ ਹੀ ਸੋਹਣਾ ਲੱਗਿਆ, ਹਨਾ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣਾ ਮਤਲਬ ਪੰਛੀਆਂ ਨੂੰ, ਮਤਲਬ ਨਕਲੀ ਪੰਛੀ ਬਣਾਏ ਹੋਏ ਨੇ ਇੱਕ ਤਰੀਕੇ ਦੇ, ਉਹ ਵੀ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ। ਆਹ ਦੇਖੋ, ਇਹ ਇੱਕ ਤਰੀਕੇ ਦੇ ਨਕਲੀ ਪੰਛੀ ਲੋਹੇ ਦੇ ਬਣਾਏ ਹੋਏ ਨੇ ਦਰਸ਼ਕਾਂ ਨੂੰ ਦਿਖਾਉਣ ਦੇ ਲਈ। ਤੇ ਮੈਂ ਤੁਹਾਨੂੰ ਇੱਥੇ ਅਸਲੀ ਪੰਛੀ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਅਸਲੀ ਪੰਛੀ ਨੇ ਜਿਹੜੇ ਉਹਨਾਂ ਨੂੰ ਇੱਕ ਪਿੰਜਰੇ ਦੇ ਵਿੱਚ ਰੱਖਿਆ ਹੋਊਗਾ। ਆਹ ਦੇਖੋ ਆ ਗਿਆ ਉਹੀ, ਮੈਂ ਤੁਹਾਨੂੰ ਕਿਹਾ ਸੀ ਪਿੰਜਰੇ ਦੇ ਵਿੱਚ ਰੱਖੇ ਹੋਏ ਨੇ ਇੱਥੇ ਪੰਛੀ, ਤੇ ਤੁਸੀਂ ਦੇਖ ਸਕਦੇ ਹੋ।
ਸਭ ਤੋਂ ਪਹਿਲਾਂ ਬਾਈ ਆਪਾਂ ਨੂੰ ਦੇਖਣ ਨੂੰ ਇਹ ਚਿੜੀਆਂ ਮਿਲੀਆਂ ਛੋਟੀਆਂ ਛੋਟੀਆਂ। ਇਹਨਾਂ ਦੇ ਪਾਣੀ ਦਾ ਪ੍ਰਬੰਧ ਇੱਥੇ ਸਹੀ ਕੀਤਾ ਹੋਇਆ ਤੇ ਜਾਲ ਵਗੈਰਾ ਦੇ ਵਿੱਚ ਉਹਨਾਂ ਨੂੰ ਜਿਹੜੀ ਫੀਡਿੰਗ ਕੀਤੀ ਹੋਈ ਆ, ਦੋ
ਲੈ ਬਾਈ, ਇਹ ਮੈਨੂੰ ਚਿੜੀਆਂ ਲੱਗਦੀਆਂ ਨੇ, ਹਨਾ। ਹਾਂ, ਇਹ ਚਿੜੀਆਂ ਦੀ ਪ੍ਰਜਾਤੀ ਆ। ਤੁਸੀਂ ਦੇਖੋ ਪਾਣੀ ਪਾਣੀ ਵੀ ਇਹਨਾਂ ਨੂੰ ਰੱਖਿਆ ਹੋਇਆ ਖਾਣ ਦੇ ਲਈ, ਚੋਗਾ ਚੁਗਣ ਦੇ ਲਈ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ। ਤੇ ਇਹ ਚਿੜੀਆਂ ਇੱਥੇ ਮਤਲਬ ਰਹਿੰਦੀਆਂ ਨੇ। ਮੈਨੂੰ ਲੱਗਦਾ ਆਪਣੇ ਪਿੰਡਾਂ ਦੇ ਵਿੱਚੋਂ ਤਾਂ ਇਹ ਲਗਭਗ ਅਲੋਪ ਹੋ ਗਈਆਂ। ਥੋੜ੍ਹਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ, ਟਿਕਾ ਕੇ ਦਿਖਾ ਦੇਣਾ ਥੋੜ੍ਹਾ ਤੁਹਾਨੂੰ। ਦੇਖੋ ਤੁਸੀਂ, ਬਹੁਤ ਹੀ ਸੋਹਣੀਆਂ ਕਾਫੀ ਪ੍ਰਜਾਤੀਆਂ ਨੇ। ਹਰੇ ਰੰਗ ਦੀਆਂ ਚਿੜੀਆਂ ਵੀ ਦੇਖ ਸਕਦੇ ਹੋ ਤੁਸੀਂ, ਹਨਾ। ਮੈਨੂੰ ਲੱਗਦਾ ਆਪਣੇ ਤਾਂ ਹੁਣ ਦੂਜੀਆਂ ਚਿੜੀਆਂ ਆਉਣੋਂ ਹੀ ਹਟ ਗਈਆਂ। ਕਿਉਂ? ਕਿਉਂਕਿ ਕਹਿੰਦੇ ਵੀ ਜਿਹੜੇ ਟਾਵਰ ਲੱਗੇ ਹੋਏ ਨੇ ਉਹਨਾਂ ਕਰਕੇ ਆਉਂਦੀਆਂ ਨਹੀਂ। ਮੈਂ ਥੋੜ੍ਹਾ ਬੈਕ ਵਿਊ ਲੈ ਕੇ ਦਿਖਾ ਦਿੰਦਾ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਦੇਖ। ਜਿਵੇਂ ਕਿ ਤੁਸੀਂ ਚਿੜੀਆਂ ਦੇਖੀਆਂ, ਚਿੜੀਆਂ ਕੀ ਆ ਪਿੰਡਾਂ ਦੇ ਵਿੱਚ ਲਗਭਗ ਖਤਮ ਹੋ ਗਈਆਂ। ਕਹਿੰਦੇ ਵੀ ਟਾਵਰ ਨੇ ਜਿਹੜੇ, ਮਤਲਬ ਜਿਹੜੇ ਮੋਬਾਈਲਾਂ ਵਾਲੇ ਟਾਵਰ ਨੇ, ਉਹਨਾਂ ਦੀ ਰੇਂਜ ਕਰਕੇ ਚਿੜੀਆਂ ਆਉਣੋਂ ਹਟ ਗਈਆਂ। ਪਰ ਮੋਬਾਈਲਾਂ ਵਾਲੇ ਟਾਵਰ ਤਾਂ ਇੱਕ ਬਹਾਨਾ ਗਾ। ਜਿਹੜੇ ਸਾਡੇ ਘਰ ਸੀਗੇ ਪਹਿਲਾਂ ਕੱਚੇ ਹੁੰਦੇ ਸੀ, ਕੱਚੇ ਘਰਾਂ ਦੇ ਵਿੱਚ ਰਹਿਣ ਦੇ ਲਈ ਪੰਛੀਆਂ ਨੂੰ ਬਹੁਤ ਜਗ੍ਹਾ ਹੁੰਦੀ। ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਪ੍ਰਜਾਤੀਆਂ ਰਹਿੰਦੀਆਂ ਸੀ, ਪਰ ਹੁਣ ਕੀ ਆ, ਹੁਣ ਮਤਲਬ ਸਾਡੇ ਘਰ ਪੱਕੇ ਹੋ ਚੁੱਕੇ ਨੇ, ਅਸੀਂ ਆਪਣੇ ਆਸੀਆਂ ਨੇ ਪੱਕੇ ਬਣਾ ਲਏ ਨੇ, ਜਿਸ ਦੇ ਕਰਕੇ ਇਹਨਾਂ ਪੰਛੀਆਂ ਦੀਆਂ ਪ੍ਰਜਾਤੀਆਂ ਕਾਫੀ ਪਿੰਡਾਂ ਦੇ ਵਿੱਚੋਂ ਵੀ ਖਤਮ ਹੋ ਚੁੱਕੀਆਂ ਨੇ। ਲਓ ਜੀ, ਆਹ ਦੇਖੋ ਬਾਈ, ਮੈਨੂੰ ਲੱਗਦਾ ਤੋਤਿਆਂ ਦੀਆਂ ਪ੍ਰਜਾਤੀਆਂ ਲੱਗਦੀਆਂ ਨੇ, ਹਨਾ, ਤੋਤਿਆਂ ਦੀਆਂ ਪ੍ਰਜਾਤੀਆਂ ਨੇ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇੱਥੇ ਸੰਭਾਲ ਕੇ ਰੱਖੇ ਹੋਏ ਨੇ। ਤੇ ਇੱਥੇ ਹਾਂ ਇਹ ਤੋਤਿਆਂ ਦੀਆਂ ਪ੍ਰਜਾਤੀਆਂ ਨੇ। ਜਾਣੀ ਦੀ ਤੋਤਿਆਂ ਨੂੰ ਲੈ ਕੇ ਹਨਾ ਪਿੰਡਾਂ ਦੇ ਵਿੱਚ ਇੱਕ ਚੀਜ਼ ਮਸ਼ਹੂਰ ਸੀਗੀ ਵੀ ਮਤਲਬ ਜਦੋਂ ਹੀ ਤੋਤੇ ਉੜੇ ਜਾਂਦੇ ਦੇਖਦੇ ਸੀ ਹਨਾ, ਉਹਨਾਂ ਨੂੰ ਐਂ ਕਰਕੇ ਬਿਸ ਮੰਗ ਲੈਂਦੇ ਸੀਗੇ ਹਨਾ, ਉਹਨਾਂ ਨੂੰ ਦੇਖ ਕੇ ਕਹਿੰਦੇ ਬਿਸ ਪੂਰੀ ਹੋ ਜਾਂਦੀ ਸੀ। ਅਗਰ ਤੁਹਾਡੇ ਚੋਂ ਕਿਸੇ ਨੇ ਉਸ ਤਰ੍ਹਾਂ ਕੀਤਾ ਗਾ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖੋ ਕਿੰਨੇ ਕੁ ਜਾਣਿਆਂ ਨੇ ਤੋਤਿਆਂ ਨੂੰ ਉੜਦਿਆਂ ਨੂੰ ਦੇਖ ਕੇ ਬਿਸ ਮੰਗੀ ਆ ਜਾਂ ਆਪਣੀ ਹਨਾ ਜਿਹੜੀ ਆ ਉਹ ਬਿਸ ਪੂਰੀ ਹੋਈ ਆ ਕਿ ਨਹੀਂ ਹੋਈ, ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਆਹ ਇੱਕ ਪਤਾ ਨਹੀਂ ਕੀ ਚੀਜ਼ ਬਣਾਈ ਹੋਈ ਆ, ਜਾਲੀਆਂ ਜਿਹੀਆਂ ਨਾਲ ਬਣਾਇਆ ਹੋਇਆ, ਇਹਦੇ ਅੰਦਰ ਚੱਲ ਕੇ ਦੇਖਦੇ ਆ। ਉਹ ਕਿਆ ਬਾਤ ਹੈ। ਆ ਜਾਓ ਬਈ। ਅੱਛਾ, ਇਹ ਜਾਲੀਆਂ ਬਣਾਈਆਂ ਹੋਈਆਂ ਨੇ ਲੰਘਣ ਦੇ ਲਈ ਇੱਕ ਤਰੀਕੇ ਦਾ। ਪਾਣੀ ਵੀ ਆ ਓਏ, ਆਪਾਂ ਦੇਖ ਕੇ ਲੰਘਦੇ ਆ। ਆ ਜਾਓ ਬਈ। ਆਹ ਦੇਖੋ ਬਾਈ ਬੱਤਕਾਂ, ਕਿਉਂ ਆਉਂਦਾ ਨਜ਼ਾਰਾ। ਉਹ ਪਿੱਛੇ ਦੇਖੋ ਪਾਣੀ ਆ, ਪਾਣੀ ਵੀ ਬੜਾ ਮਤਲਬ ਬਹੁਤ ਵਧੀਆ ਦ੍ਰਿਸ਼ ਪੇਸ਼ ਕਰਦਾ ਗਾ। ਤੇ ਆਹ ਦੇਖੋ ਪੁਲ ਆ ਗਿਆ ਬਾਈ, ਲੈ ਪੁਲ ਦੇ ਉੱਤੋਂ ਦੀ ਆਪਾਂ ਚੜ੍ਹ ਗਏ। ਇੱਥੇ ਆ ਕੇ ਤੁਸੀਂ ਸੋਹਣੀਆਂ ਵੀਡੀਓ ਬਣਾ ਸਕਦੇ ਹੋ ਹਨਾ। ਇਹ ਵੀ ਇੱਕ ਤਰੀਕੇ ਦਾ ਬਹੁਤ ਸੋਹਣੀ ਛਤਰੀ ਬਣਾਈ ਹੋਈ ਆ ਹਨਾ। ਤੇ ਇੱਧਰ ਵੀ ਫੁੱਲ ਬਹੁਤ ਘੈਂਟ ਨੇ, ਮਤਲਬ ਕਾਫੀ ਤਰੀਕੇ ਦੇ ਇੱਥੇ ਆ ਬਾਂਸ ਬਾਂਸ ਬਣਾਇਆ ਹੋਇਆ ਨਾ, ਆਹ ਝਰਨਾ ਲੱਗਿਆ ਹੋਇਆ ਹੈਗਾ। ਤੇ ਮੈਨੂੰ ਜਾਣੀ ਸਾਰਿਆਂ ਨਾਲੋਂ ਵੱਧ ਕਿਹੜੀ ਚੀਜ਼ ਵਧੀਆ ਲੱਗੀ ਤੇ ਮਤਲਬ ਬਾਂਸ ਬਣਾਇਆ ਹੋਇਆ ਸੀ ਹਨਾ, ਬਾਂਸ ਦੇ ਵਿੱਚ ਦੀ ਆਪਾਂ ਜਾ ਰਹੇ ਹਾਂ। ਤੇ ਮੈਨੂੰ ਜਿਹੜੀ ਸਾਰਿਆਂ ਨਾਲੋਂ ਚੀਜ਼ ਵਧੀਆ ਲੱਗੀ, ਮੈਨੂੰ ਉਹ ਲੋਹੇ ਦੇ ਸੰਗਲ ਵਧੀਆ ਲੱਗੇ, ਸੰਗਲਾਂ ਦੇ ਵਿੱਚ ਦੀ ਹਨਾ। ਤੇ ਇੱਕ ਪੁਲ ਹੋਰ ਆ ਗਿਆ, ਸੰਗਲਾਂ ਦੇ ਵਿੱਚ ਦੀ ਲੰਘ ਕੇ ਆਉਣਾ ਬੜਾ ਦਿਲ ਨੂੰ ਵਧੀਆ ਲੱਗਿਆ। ਤੇ ਆਹ ਦੇਖੋ ਪਿੱਛੇ ਤੁਸੀਂ ਦੇਖ ਸਕਦੇ ਹੋ ਤਾਂ ਝਰਨਾ ਬਣਿਆ ਹੋਇਆ ਪਾਣੀ ਦਾ, ਬਹੁਤ ਹੀ ਵਧੀਆ ਜਗ੍ਹਾ ਇੱਥੇ, ਮਤਲਬ ਮਨ ਖੁਸ਼ ਹੁੰਦਾ ਗਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ, ਆਹ ਦੇਖੋ ਬਾਈ, ਕਾਲੇ ਰੰਗ ਦੀ ਬੱਤਖ ਤਿਰਦੀ ਆਉਂਦੀ ਹੈ ਇੱਧਰ, ਤੇ ਇਹ ਮੈਨੂੰ ਲੱਗਦਾ ਇੱਥੋਂ ਮੁੜੂ। ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ ਆਹ ਕਿੰਨੀ ਵਧੀਆ ਚੀਜ਼ ਬਣਾਈ ਆ ਜਿੱਥੇ ਇਹ ਕਿ ਪੰਛੀ ਨੇ ਜਿਹੜੇ ਆਪਣੇ ਕੁਦਰਤੀ ਨਜ਼ਾਰਿਆਂ ਦੇ ਵਿੱਚ ਰਹਿੰਦੇ ਹਨ, ਠੀਕ ਆ। ਤੇ ਆਹ ਦੇਖੋ ਝਰਨਾ, ਤੁਸੀਂ ਫੇਰ ਪਿੱਛੇ ਹੀ ਦੇਖ ਲਓ। ਜਦੋਂ ਆਪਾਂ ਪੁਲ ਤੇ ਜਾਂਦੇ ਹਾਂ, ਲੱਕੜ ਦਾ ਪੁਲ ਬਣਿਆ ਹੋਇਆ। ਇਹ ਪੁਲ ਲੱਕੜ ਦਾ ਸੀਗਾ, ਸਾਰਾ ਲੱਕੜ ਦਾ ਪੁਲ ਬਣਿਆ ਹੋਇਆ ਸੀ। ਤੇ ਇਹਦੇ ਆਲੇ ਦੁਆਲੇ ਦੀ ਆਪਾਂ ਘੁੰਮ ਗਏ। ਆਹ ਜਿਹੜਾ ਜਾਲ ਜਿਹਾ ਜਿਹੜਾ ਆਪਾਂ ਜਦੋਂ ਸਟਾਰਟਿੰਗ ਦੇ ਵਿੱਚ ਮੈਪ 'ਚ ਤੁਹਾਨੂੰ ਦਿਖਾਇਆ ਸੀ, ਹਨਾ। ਤੇ ਇੱਥੇ ਉਹ ਦੇਖੋ ਬਾਈ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਉਹ ਮੈਨੂੰ ਲੱਗਦਾ ਬੱਚਾ ਹੋਊਗਾ ਛੋਟਾ, ਹਨਾ। ਤੇ ਆ ਜਾਓ ਫੇਰ ਇੱਧਰ ਪੁਲ ਬਣਿਆ ਹੋਇਆ ਹੈਗਾ ਉਹੀ ਸੇਮ, ਤੇ ਲੱਕੜ ਦੇ ਪੁਲ ਦੇ ਉੱਤੋਂ ਦੀ ਆਪਾਂ ਆ ਕੇ ਚਲੇ ਗਏ। ਕਹਿੰਦੇ ਵੀ ਛੇੜੋ ਨਾ ਕਦੇ। ਇੱਕ ਤਾਂ ਲਿਖਿਆ ਇਹਨਾਂ ਨੇ ਮਤਲਬ ਵਿੱਚ ਨਹੀਂ ਜਾਣਾ ਉਹਨਾਂ ਦੇ ਟਰੈਕ ਦੇ ਇਨਸਾਈਡ ਨਹੀਂ ਜਾਣਾ, ਕੁਛ ਵੀ ਉਹਨਾਂ ਨੂੰ ਖਵਾਉਣਾ ਨਹੀਂ ਹੈਗਾ, ਠੀਕ ਆ ਜੀ। ਚੁੱਪ ਚਾਪ ਰਹਿਣਾ ਤੇ ਆਊਟਸਾਈਡ ਫੂਡ ਸਿਕਿਉਰਿਟੀ, ਮਤਲਬ ਬਾਹਰੋਂ ਕੋਈ ਚੀਜ਼ ਖਾਣ ਨੂੰ ਲੈ ਕੇ ਨਹੀਂ ਆਉਣੀ ਇੱਥੇ ਪੰਛੀਆਂ ਦੇ ਲਈ। ਆਹ ਵੀ ਇੱਕ ਇਹਨਾਂ ਨੂੰ ਕੁਦਰਤੀ ਰਹਿਣ ਬਸੇਰਾ ਇੱਥੇ ਬਣਿਆ ਹੋਇਆ। ਆਹ ਚੀਜ਼ ਬਾਈ ਚਾਈਨਾ ਦੇ ਵਿੱਚ ਦੇਖੀ ਸੀ, ਚਾਈਨਾ ਦੀਆਂ ਤੁਸੀਂ ਕਾਫੀ ਵੀਡੀਓ ਦੇਖੀਆਂ ਹੋਣਗੀਆਂ ਵੀ ਸੀਸੇ ਦਾ ਪੁਲ ਬਣਿਆ ਹੋਇਆ। ਆਹ ਦੇਖੋ ਬਾਈ, ਸੀਸੇ ਦਾ ਪੁਲ ਬਣਿਆ ਹੋਇਆ ਜਿਹਦੇ ਉੱਤੋਂ ਦੀ ਮੈਂ ਹੁਣ ਲੰਘ ਰਿਹਾ ਗਾ। ਇਹ ਸੀਸੇ ਦਾ ਪੁਲ ਬਣਿਆ ਹੋਇਆ ਗਾ। ਉਹੀ ਅੱਗੇ ਫੇਰ ਆਪਣੇ ਉਹੀ ਸੰਗਲ ਜਿਹੇ ਆ ਗਏ ਆ ਨਾ ਜਿਹੜੇ ਗੇਟ ਜੇ, ਇਹ ਬੜੇ ਵਧੀਆ ਲੱਗੇ ਮੈਨੂੰ। ਆਓ ਇਹਨਾਂ ਦੇ ਵਿੱਚ ਦੀ ਆਪਾਂ ਲੰਘਦੇ ਹਾਂ। ਲਓ ਜੀ, ਹੁਣ ਆ ਗਏ ਆਪਾਂ ਬਾਹਰ। ਫੁੱਲ ਦਿਖਾਉਣਾ ਤੁਹਾਨੂੰ, ਬੜੇ ਘੈਂਟ ਫੁੱਲ। ਦੇਖੋ ਬਾਈ ਫੁੱਲ, ਕਿਆ ਬਾਤ ਆ। ਜਾਣੀ ਯਾਰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ, ਅਗਰ ਤੁਹਾਡੇ ਕੋਲੇ ਸਮਾਂ ਹੈਗਾ ਗਾ, ਸਮਾਂ ਜ਼ਰੂਰ ਕੱਢੋ ਆਪਣੇ ਲਈ ਅਤੇ ਆਪਣੇ ਬੱਚਿਆਂ ਦੇ ਲਈ। ਜਿਹੜੀਆਂ ਚੀਜ਼ਾਂ ਕਿ ਆਪਾਂ ਫੋਟੋਆਂ ਟੀਵੀਆਂ ਦੇ ਵਿੱਚ ਦੇਖਦੇ ਹਾਂ, ਉਹਨਾਂ ਨੂੰ ਅਸਲ ਦੇ ਵਿੱਚ ਇੱਥੇ ਆ ਕੇ ਜ਼ਰੂਰ ਦੇਖਣ ਦੀ ਕੋਸ਼ਿਸ਼ ਕਰੋ। ਜਿਹੜਾ ਬਰਡ ਪਾਰਕ ਸੀਗਾ, ਬਰਡ ਪਾਰਕ ਦੇ ਵਿੱਚ ਮਤਲਬ ਥੋੜ੍ਹੀਆਂ ਜਿਹੀਆਂ ਚੀਜ਼ਾਂ ਸੀ ਦੇਖਣ ਦੇ ਲਈ, ਬਾਕੀ ਮਤਲਬ ਏਰੀਆ ਇਹਨਾਂ ਨੇ ਹਰਾ ਭਰਾ ਬਣਾਇਆ ਹੋਇਆ ਹੈਗਾ। ਤੇ ਇੱਥੇ ਕੁਝ ਖਾਣ ਨੂੰ ਮਤਲਬ ਚੀਜ਼ਾਂ ਵੀ ਬਣਾਈਆਂ ਹੋਈਆਂ ਨੇ ਤੇ ਨਕਲੀ ਪੰਛੀ ਬਾਹਲੇ ਬਣਾਏ ਹੋਏ ਨੇ ਮੇਰੇ ਹਿਸਾਬ ਦੇ ਨਾਲ। ਅਸਲੀ ਪੰਛੀ ਜਿਵੇਂ ਚਿੜੀਆਂ ਦੀਆਂ ਪ੍ਰਜਾਤੀਆਂ, ਤੋਤਿਆਂ ਦੀਆਂ, ਬੱਤਖਾਂ ਦੀਆਂ, ਉਹ ਤਾਂ ਅਸੀਂ ਦੇਖ ਲਈਆਂ ਤੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਵੀ ਦਿੱਤੀਆਂ, ਹਨਾ। ਤੇ ਬਾਕੀ ਹੋਰ ਚੀਜ਼ਾਂ ਇੱਥੇ ਇੰਨੀਆਂ ਖਾਸ ਦੇਖਣ ਨੂੰ ਹੈ ਨਹੀਂ ਸੀਗੀਆਂ, ਕਿਉਂ ਹੋ ਸਕਦਾ ਪੰਛੀ ਮੈਨੂੰ ਲੱਗਦਾ ਵੀ ਉੱਡ ਅੱਡ ਗਏ ਹੋਣਗੇ, ਹਨਾ, ਜਾਂ ਫਿਰ ਹਜੇ ਰੁੱਤ ਦੇ ਹਿਸਾਬ ਨਾਲ ਇੱਥੇ ਆਏ ਨਹੀਂ ਹੋਣੇ। ਤਾਂ ਤੁਸੀਂ ਦੇਖ ਵੀਡੀਓ ਦੱਸਿਓ ਕਿਸ ਤਰ੍ਹਾਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਬੱਚਿਆਂ ਨੂੰ ਮਤਲਬ ਅਗਰ ਤੁਸੀਂ ਘੁਮਾਉਣਾ ਚਾਹੁੰਦੇ ਹੋ ਪਿਕਨਿਕ ਦੇ ਤੌਰ ਤੇ ਤਾਂ ਇਹ ਬਹੁਤ ਹੀ ਵਧੀਆ ਪਲੇਸ ਆ, ਕਿਉਂਕਿ ਇੱਥੇ ਉਹਨਾਂ ਦੇ ਘੁੰਮਣ ਦੇ ਲਈ ਕਾਫੀ ਸੋਹਣੇ ਗਾਰਡਨ ਬਣੇ ਹੋਏ ਨੇ ਜਿੱਥੇ ਉਹ ਖੇਡ ਵੀ ਸਕਦੇ ਹਨ। ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਹੁਣੇ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।